ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਸਰੂਪ ਜਿਹੜੇ ਨੇ ਗਾਇਬ ਹੁੰਦੇ ਨੇ, ਜਿਸ ਨੂੰ ਲੈ ਕੇ ਲਗਾਤਾਰ ਹੀ ਖਬਰਾਂ ਜਿਹੜੀਆਂ ਨੇ ਸਾਹਮਣੇ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਸੀ। ਤਾਂ ਬੀਤੇ ਦਿਨ ਵੀ ਅਸੀਂ ਦੇਖ ਸਕਦੇ ਸੀ ਕਿ ਜਿਹੜੇ ਜਥੇਦਾਰ ਨੇ, ਜਥੇਦਾਰ ਦੇ ਵੱਲੋਂ ਜਿਹੜੇ ਐਸਜੀਪੀਸੀ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਸੀ, ਉਹਨਾਂ ਨੂੰ ਆਦੇਸ਼ ਦਿੱਤੇ ਗਏ ਸੀ ਕਿ ਸਰਕਾਰ ਦਾ ਸਹਿਯੋਗ ਜਿਹੜਾ ਕੀਤਾ ਜਾਏ। ਦੂਜੇ ਪਾਸੇ ਦੇਖਿਆ ਗਿਆ ਕਿ ਸਰਕਾਰ ਦੇ ਵੱਲੋਂ ਵੀ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਜਿਹੜੀ ਹੈ ਤਿਆਰ ਕੀਤੀ ਜਾਂਦੀ ਹੈ, ਸਿੱਟ ਤਿਆਰ ਕੀਤੀ ਜਾਂਦੀ ਹੈ ਤਿੰਨ ਸੌ ਅਠਾਈ ਸਰੂਪਾਂ ਨੂੰ ਲੱਭਣ ਦੀ। ਲਗਾਤਾਰ ਹੀ ਕੋਸ਼ਿਸ਼ਾਂ ਜਿਹੜੀਆਂ ਨੇ ਜਾਰੀ ਦੇਖੀਆਂ ਜਾ ਸਕਦੀਆਂ ਸੀ। ਤਾਂ ਫਿਲਹਾਲ ਦੀ ਘੜੀ ਵਿੱਚ ਇਸ ਮਾਮਲੇ ਦੇ ਨਾਲ ਜੁੜੀ ਸਭ ਤੋਂ ਵੱਡੀ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ। ਸਰੂਪ ਜਿਹੜੇ ਨੇ ਮਿਲੇ ਨੇ, ਪੰਜਾਹ ਤੋਂ ਸੱਠ ਸਰੂਪ ਜਿਹੜੇ ਨੇ ਟਰੇਸ ਕਰ ਲਿੱਤੇ ਗਏ ਨੇ। ਤਾਂ ਲਗਾਤਾਰ ਹੀ ਖਬਰਾਂ ਸਾਹਮਣੇ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਸੀ। ਸ਼੍ਰੀ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਸਰੂਪ ਜਿਹੜੇ ਨੇ ਗਾਇਬ ਹੋਏ ਸੀ, ਉਸ ਨੂੰ ਲੈ ਕੇ ਇਸ ਵੇਲੇ ਦੀ ਇਹ ਸਭ ਤੋਂ ਵੱਡੀ ਅਪਡੇਟ ਹੈ। ਪਤਾ ਲੱਗ ਚੁੱਕਿਆ ਪੰਜਾਹ ਤੋਂ ਸੱਠ ਸਰੂਪ ਜਿਹੜੇ ਨੇ ਟਰੇਸ ਹੋ ਗਏ ਨੇ। ਕੁੱਲ ਮਿਲਾ ਕੇ ਤਿੰਨ ਸੌ ਅਠਾਈ ਸਰੂਪ ਜਿਹੜੇ ਨੇ ਗਾਇਬ ਹੋਏ ਸੀ ਤੇ ਇਹਨਾਂ ਦੇ ਵਿੱਚੋਂ ਪੰਜਾਹ ਤੋਂ ਸੱਠ ਜਿਹੜੇ ਨੇ ਫਿਲਹਾਲ ਦੀ ਘੜੀ ਦੇ ਵਿੱਚ ਟਰੇਸ ਕਰ ਲਿੱਤੇ ਗਏ ਨੇ। ਕਿਸ ਥਾਂ ਤੇ ਮੌਜੂਦ ਨੇ ਇਹ ਵੀ ਪਤਾ ਲੱਗ ਚੁੱਕਿਆ ਤੇ ਉੱਥੇ ਕਿਵੇਂ ਪਹੁੰਚੇ ਇਸ ਦੀ ਜਾਂਚ ਜਿਹੜੀ ਹੈ ਸਿੱਟ ਦੇ ਵੱਲੋਂ ਕੀਤੀ ਜਾ ਰਹੀ ਹੈ। ਸਿੱਟ ਦੇ ਵੱਲੋਂ ਹੁਣ ਪੂਰੀ ਮਰਿਆਦਾ ਦੇ ਨਾਲ ਸਰੂਪਾਂ ਨੂੰ ਐਸਜੀਪੀਸੀ ਨੂੰ ਸੌਂਪ ਦਿੱਤਾ ਜਾਏਗਾ। ਜਥੇਦਾਰ ਦੇ ਵੱਲੋਂ ਆਦੇਸ਼ ਦਿੱਤੇ ਗਏ ਸੀ ਕਿ ਸਰਕਾਰ ਦਾ ਸਹਿਯੋਗ ਕੀਤਾ ਜਾਏ। ਬੀਤੇ ਦਿਨ ਦੀ ਹੀ ਇਹ ਖਬਰ ਹੈ ਜਿਹੜੀ ਹੈ, ਤੇ ਹੁਣ ਅੱਜ ਦੇਖ ਸਕਦੇ ਹਾਂ ਕਿ ਜਿਹੜੇ ਸਰੂਪ ਨੇ ਸਰੂਪ ਮਿਲ ਚੁੱਕੇ ਨੇ। ਸਿੱਟ ਬਣਾਉਣ ਦੀ ਅਪੀਲ ਵੀ ਜਿਹੜੀ ਹੈ ਪਹਿਲੇ ਸਮੇਂ ਦੇ ਵਿੱਚ ਕੀਤੀ ਗਈ ਸੀ, ਤੇ ਹੁਣ ਦੇਖਿਆ ਜਾਏਗਾ ਕਿ ਪੂਰੇ ਮਰਿਆਦਾ ਦੇ ਨਾਲ ਸਿੱਟ ਜਿਹੜੀ ਉਸ ਦੇ ਵੱਲੋਂ ਐਸਜੀਪੀਸੀ ਨੂੰ ਇਹ ਸਰੂਪ ਜਿਹੜੇ ਨੇ ਪੰਜਾਹ ਤੋਂ ਸੱਠ ਸਰੂਪ ਜੋ ਕਿ ਟਰੇਸ ਹੋ ਚੁੱਕੇ ਨੇ, ਇਹਨਾਂ ਨੂੰ ਐਸਜੀਪੀਸੀ ਨੂੰ ਸੌਂਪਿਆ ਜਾਏਗਾ। ਤੇ ਦੇਖ ਸਕਦੇ ਹਾਂ ਕਿ ਜਿਸ ਵੇਲੇ ਅਜਿਹੀ ਕੋਈ ਪ੍ਰਕਿਰਿਆ ਹੁੰਦੀ ਹੈ ਉਸ ਵੇਲੇ ਪੰਜ ਸਿੰਘਾਂ ਦਾ ਵੀ ਜਿਹੜਾ ਹੋਣਾ ਜ਼ਰੂਰੀ ਹੁੰਦਾ, ਪੰਜ ਸਿੰਘ, ਪੰਜ ਪਿਆਰੇ, ਇਸ ਦੇ ਨਾਲ ਹੀ ਇੱਕ ਗ੍ਰੰਥੀ ਸਿੰਘ ਤੇ ਉਹ ਬੱਸ ਜਾਂ ਫਿਰ ਵਾਹਨ ਜਿਸ ਦੇ ਵਿੱਚ ਸਰੂਪਾਂ ਨੂੰ ਲਿਜਾਇਆ ਜਾਏਗਾ। ਤਾਂ ਪੂਰੇ ਮਰਿਆਦਾ ਦੇ ਨਾਲ ਜਿਹੜਾ ਇਹ ਸਰੂਪ ਐਸਜੀਪੀਸੀ ਨੂੰ ਸੌਂਪੇ ਜਾਣਗੇ। ਤਾਂ ਹੁਣ ਸਵਾਲ ਖੜਾ ਹੁੰਦਾ ਹੈ ਕਿ ਕਿਸ ਥਾਂ ਦੇ ਉੱਪਰ ਇਹ ਸਬੂਤ ਜਿਹੜੇ ਨੇ ਮੌਜੂਦ ਸੀ। ਬੰਗੇ ਦੇ ਨੇੜੇ ਜਿਹੜਾ ਇਹ ਸਰੂਪ ਮਿਲੇ ਨੇ ਉਹੀ ਨੇ, ਤੇ ਇਹ ਉਹੀ ਸਰੂਪ ਨੇ, ਇਹ ਉਹੀ ਪੰਜਾਹ ਤੋਂ ਸੱਠ ਸਰੂਪ ਮਿਲੇ ਨੇ ਜਿਹੜੀ ਕਿ ਰਿਕਾਰਡ ਦੇ ਵਿੱਚੋਂ ਗਾਇਬ ਦੇਖੇ ਜਾ ਸਕਦੇ ਸੀ। ਤਾਂ ਸਭ ਤੋਂ ਵੱਡੀ ਖਬਰ ਜਿਹੜੀ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ, ਮਹਾਰਾਜ ਦਾ ਸਰੂਪ ਜਿਹੜਾ ਲੈ ਕੇ ਜਾਇਆ ਜਾਏਗਾ। ਪ੍ਰਕਿਰਿਆ ਜਿਹੜੀ ਹੈ ਅੱਜ ਪੂਰੀ ਕੀਤੀ ਜਾਣੀ ਹੈ। ਸਿੱਟ ਦੇ ਵੱਲੋਂ ਬੱਸ ਦੇ ਵਿੱਚ ਸਰੂਪਾਂ ਨੂੰ ਜਿਹੜਾ ਲਿਜਾਇਆ ਜਾਏਗਾ। ਪਰ ਇਹ ਵੀ ਦੱਸ ਦਈਏ ਕਿ ਸਰੂਪ ਕਿੱਥੇ ਮਿਲੇ ਨੇ ਤਾਂ ਫਿਲਹਾਲ ਦੀ ਘੜੀ ਦੇ ਵਿੱਚ ਇਸ ਨੂੰ ਡਿਸਕਲੋਜ਼ ਨਹੀਂ ਕੀਤਾ ਜਾ ਸਕਦਾ। ਜਿੱਥੇ ਪਰ ਇੰਨਾ ਤੁਹਾਨੂੰ ਜ਼ਰੂਰੀ ਦੱਸ ਦਿੰਦੇ ਕਿ ਜਿੱਥੇ ਇਹਨਾਂ ਸਰੂਪਾਂ ਨੂੰ ਨਹੀਂ ਹੋਣਾ ਚਾਹੀਦਾ ਸੀ, ਉਸੇ ਥਾਂ ਤੋਂ ਇਹ ਸਰੂਪ ਜਿਹੜੇ ਨੇ ਮਿਲੇ ਨੇ। ਸਿੱਟ ਤੇ ਐਸਜੀਪੀਸੀ ਜਿਹੜੀ ਕਿਤੇ ਨਾ ਕਿਤੇ ਹੁਣ ਕੋਆਰਡੀਨੇਟ ਕਰਕੇ ਦੋਵਾਂ ਦੇ ਵੱਲੋਂ ਚੱਲਿਆ ਜਾਏਗਾ। ਸ਼ਲਾਘਾਯੋਗ ਕਦਮ ਜਿਹੜਾ ਹੈ ਦੇਖ ਸਕਦੇ ਸੀ ਕਿ ਜਥੇਦਾਰ ਦੇ ਵੱਲੋਂ ਬੀਤੇ ਦਿਨੀ ਚੱਕਿਆ ਗਿਆ ਤੇ ਹੁਣ ਦੇਖ ਸਕਦੇ ਹਾਂ ਕਿ ਪੰਜਾਹ ਤੋਂ ਸੱਠ ਸਰੂਪ ਜਿਹੜੇ ਨੇ ਤਿੰਨ ਸੌ ਅਠਾਈ ਦੇ ਵਿੱਚੋਂ ਮਿਲ ਚੁੱਕੇ ਨੇ। ਪਰ ਸਵਾਲ ਖੜੇ ਹੁੰਦੇ ਨੇ ਕਿ ਕਿਸ ਦੇ ਕਹਿਣ ਤੇ ਇਹ ਸਰੂਪ ਜਿਹੜੇ ਨੇ ਇੱਥੋਂ ਦੀ ਗਏ ਸੀ, ਕਿਸੇ ਲੀਡਰ ਨੇ ਫੋਨ ਕੀਤਾ ਹੈ ਜਾਂ ਫਿਰ ਕੀ ਇਹ ਪੂਰਾ ਮਾਮਲਾ ਹੈ? ਇਸ ਨੂੰ ਲੈ ਕੇ ਤਾਂ ਜਾਂਚ ਸਿੱਟ ਦੇ ਵੱਲੋਂ ਲਗਾਤਾਰ ਹੀ ਕੀਤੀ ਜਾ ਰਹੀ ਹੈ, ਪਰ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਆਖਿਰ ਇਹ ਸਭ ਕਿਵੇਂ ਹੋਇਆ। ਜਾਂਚ ਜਿਹੜੀ ਹੈ ਲਗਾਤਾਰ ਹੀ ਸਿੱਟ ਦੇ ਵੱਲੋਂ ਕੀਤੀ ਜਾਣੀ ਹੈ। ਦੱਸ ਦਈਏ ਕਿ ਜਿੱਥੇ ਜਿੱਥੇ ਮਿਲੇ ਨੇ ਸਰੂਪ, ਉਹਨਾਂ ਤੋਂ ਵੀ ਪੁੱਛਗਿੱਛ ਜਿਹੜੀ ਹੈ ਕੀਤੀ ਜਾਏਗੀ ਕਿ ਆਖਰ ਉਹਨਾਂ ਦੇ ਕੋਲ ਕਿਵੇਂ ਪਹੁੰਚੇ। ਕਾਲ ਡਿਟੇਲਸ ਵੀ ਜਿਹੜੀਆਂ ਨੇ ਚੈੱਕ ਕੀਤੀਆਂ ਜਾਣਗੀਆਂ। ਬੰਗੇ ਦੇ ਕੋਲ ਜਿੱਥੋਂ ਦੀ ਇਹ ਸਰੂਪ ਮਿਲੇ ਨੇ, ਉੱਥੇ ਦੇ ਲੀਡਰ ਦਾ ਪਹਿਲਾਂ ਵੀ ਇਸ ਮਾਮਲੇ ਦੇ ਵਿੱਚ ਨਾਂ ਜਿਹੜਾ ਸਾਹਮਣੇ ਆਇਆ ਸੀ, ਪਰ ਇਹ ਤਮਾਮ ਗੱਲਾਂ ਦਾ ਖੁਲਾਸਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਹੋਏਗਾ। ਸਿੱਟ ਦੇ ਵੱਲੋਂ ਕਾਰਵਾਈ ਜਿਹੜੀ ਲਗਾਤਾਰ ਹੀ ਜਾਰੀ ਕੀਤੀ ਜਾ ਰਹੀ ਹੈ। ਪੰਦਰਾਂ ਜਨਵਰੀ ਨੂੰ ਜਿਹੜੇ ਸੀਐਮ ਭਗਵੰਤ ਮਾਨ ਨੇ, ਸੀਐਮ ਭਗਵੰਤ ਮਾਨ ਦੇ ਵੀ ਜਿਹੜੇ ਨੇ ਪੇਸ਼ ਹੋਣਗੇ, ਤਾਂ ਕੀ ਇਸ ਮਾਮਲੇ ਦੇ ਵਿੱਚ ਅੱਗੇ ਹੋਏਗਾ ਇਹ ਤੁਹਾਨੂੰ ਜ਼ਰੂਰ ਹੀ ਦੱਸਾਂਗੇ। ਪਰ ਫਿਲਹਾਲ ਦੀ ਘੜੀ ਵਿੱਚ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਤਿੰਨ ਸੌ ਅਠਾਈ ਸਰੂਪ ਜਿਹੜੇ ਕਿ ਕਿੰਨੇ ਹੀ ਲੰਮੇ ਸਮੇਂ ਤੋਂ ਗਾਇਬ ਦੇਖੇ ਜਾ ਸਕਦੇ ਸੀ ਤੇ ਉਹਦੇ ਵਿੱਚੋਂ ਪੰਜਾਹ ਤੋਂ ਸੱਠ ਸਰੂਪ ਜਿਹੜੇ ਨੇ ਟਰੇਸ ਹੋ ਚੁੱਕੇ ਨੇ। ਹਾਲਾਂਕਿ ਬਾਕੀ ਦੇ ਸਰੂਪ ਕਿੱਥੇ ਨੇ, ਇਸ ਨੂੰ ਲੈ ਕੇ ਵੀ ਫਿਲਹਾਲ ਦੀ ਘੜੀ ਦੇ ਵਿੱਚ ਕਾਰਵਾਈ ਕੀਤੀ ਜਾਏਗੀ ਤੇ ਜਿਹੜੇ ਪੰਜਾਹ ਤੋਂ ਸੱਠ ਸਰੂਪ ਮਿਲੇ ਨੇ, ਜਿਸ ਥਾਂ ਤੋਂ ਨਹੀਂ ਮਿਲਣੇ ਚਾਹੀਦੇ ਸੀ ਉੱਥੋਂ ਦੀ ਮਿਲੇ ਨੇ, ਤੇ ਕਿਵੇਂ ਪਹੁੰਚੇ ਉੱਥੇ, ਇਸ ਨੂੰ ਲੈ ਕੇ ਵੀ ਸਿੱਟ ਲਗਾਤਾਰ ਹੀ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ।